ਹਲੋ ਸ੍ਰੀ ਕਾਲ ਜੀ ਬਾਕੀ 5 ਮਿੰਟ ਜਿੰਨੇ ਦੇ ਬਾਅਦ ਨਹੀਂ ਕੋਆਰਡੀਨੇਸ਼ਨ ਨਾਲ ਕਿਸੇ ਨੇ ਅਮਰ ਨੇ ਫਾਇਰਟ ਤੇ ਜਿਹੜੇ ਸਾਡੇ ਜੇ ਕੋਈ ਫਾਇਰ ਨਹੀਂ ਵਾਜਦਾ ਆਪਾਂ ਸਾਰੇ ਜਣੇ ਜ਼ਮੀਨ ਤੇ लेट ਜਾਾਂਗੇ ਡੇੜੇ ਆਪਣੇ ਆਪ ਨੂੰ ਕਵਰ ਕਰਾਂਗੇ ਕੰਨਾਂ ਤੋਂ ਉਹਦੀ ਡੈਮੋ ਦੇ ਦਿੰਦੇ ਆਸ ਤੋਂ ਬਾਅਦ ਜਿਹੜੀ ਗੈਜੁਲਟੀ ਹੋਏਗੀ ਉਹਨੂੰ ਠੀਕਰਨਾ ਆਪਾਂ ਆਰਟੀਫਾਈਰ ਬਿਗਡ ਕਰੇਗੀ ਸੈਕੰਡ ਸ਼ਵਲਡ ਫੈਂਸ ਤੇ ਥਰਡ ਨੂੰ ਦੇ ਕੇ ਕਰਨਾ ਜਿਸ ਰੰਗ Hi. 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 शिफ्ट जूरी <desserts> <Negative hungry> ਕਹਿੰਦੇ ਲੋਕ ਉਹ ਮੋਟਾ ਲੈਣੇ ਹੌਲ ਕਰਨਾ ਛੱਡ ਦਈਏ ਉਪਰ ਬੜ ਬੜ ਬੋਲਦੇ ਯਾ ਸਾਲੇ ਜਿੰਨੇ ਸੰਤੂਰ ਆਏ ਯਾਣ ਉਹ ਕੋਈ ਨਾ ਮੈਂ ਤੇ ਤੁਰ ਖਲਜਣ ਹਾਂ ਆ ਜੀ ਆ ਜੀ ਯਾ ਅਰਨਾ ਖੜੀ ਆ ਇਹ ਨਾ ਬਗਾਨਾ ਮਰਾ ਇਨਕਰਪਾਈਸ ਆਉਟ ਆਉ ਬਰਾਤੇ ਲਾ ਨਾ ਬਖਾਈਏ ਜੀ ਬਾਕੀ ਬਾਕੀ ਜਣੇ ਕਰਦੇ ਆਂ ਕਿ ਕਿਵੇਂ ਉਹਨਾਂ ਨੇ ਖਾਸ ਰੂਪ ਵਿੱਚ ਜਦ ਕਰੇ ਐਸੇ ਲੜਾਈ ਦਾ ਮੌਕਾ ਆਂਦਾ ਹੈ ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਤੇ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀਆ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ ਕਿਵੇਂ ਪਬਲਿਕ ਪ੍ਰੋਪਰਟੀ ਦੀ ਰੱਖਿਆ ਕਰਨੀ ਹੈ ਅੱਜ ਦਿਖੜੀ ਖਾਸ ਸਾਡੇ ਕੀ ਮੌਕ ਡ੍ਰਿਲ ਦੀ ਪ੍ਰੈਕਟਿਸ ਹੋਈ ਹੈ ਉਹਦੇ ਵਿੱਚ ਬੇਸਿਕਲੀ ਜੈਜ਼ੁਅਲਟੀ ਇਵੈਕੂਏਸ਼ਨ ਵਰਗੇ ਸਕੇਲ ਤੇ ਜੇਕਰ ਜੈਜ਼ੁਅਲਟੀ ਹੋ ਜਾਂਦੀ ਹੈ ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਟ ਹੈਲਪ ਕਰ ਸਕਦੇ ਹੈ ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਟ੍ਰੇਨਿੰਗ ਦਿੱਤੇ ਹੈ ਕਿ ਟ੍ਰੈਫਿਕ ਪੁਲਿਸ ਜਿਹਨਾਂ ਦਾ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਹੈ ਅਸੀ ਟਾਈਮ ਤੇ ਉਹਨਾਂ ਨੇ ਕਿਵੇਂ ਹੈਲਪ ਕਰ ਸਕਦੇ ਹੈ ਨਾਲੀ ਨਾਲ ਕੈਡਰ ਨੂੰ ਅਸੀਂ ਇਹ ਵੀ ਸਿਖਾਈਦਾ ਹੈ ਕਿ ਐਲ ਇਸ ਟਾਈਮ ਤੇ ਕਾਫੀ ਤਰ੍ਹਾਂ ਦੀਆਂ افਵਾਹਾਂ ਰਿਯੂਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ ਤੇ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈ ਜਿਸ ਤਰੀਕੇ ਨਾਲ ਅਭਿਆਸ ਕੀਤਾ ਗਿਆ ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣੋਆ ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡਿਟਸ ਨੇ ਜਾਂ ਸਿਵਲ ਡਿਫੈਂਸ ਹੈ ਜਾਂ ਫਾਇਰ ਬਗੇੜਾ ਕਿ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡ੍ਰਿਲ ਇਹ ਮੋਕ ਡ੍ਰਿਲ ਬੜਾ ਯੂਸਫੁਲ ਹੈਗਾ ਕਿਉਂਕਿ ਖਾਸ ਤਰ੍ਹਾਂ ਸਾਡੇ ਜਿਹੜੇ ਕੈਡਟ ਹੈ ਸੀਨੀਅਰ ਡਿਵੀਜ਼ਨ ਦੇ ਸੀਨੀਅਰ ਵਿੰਗ ਦੇ ਕਾਲਜ ਜਾਂਦੇ ਬੱਚੇ ਹੈਗੇ ਜਾਂ 11 12 ਦੇ ਬੱਚੇ ਹੈਗੇ ਉਹਨਾਂ ਨੂੰ ਸਪੈਸ਼ਲ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ ਲੇਕਿਨ ਆਈ ਵਿਲ ਰਿਕਵੈਸਟ ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਹੋਈ ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆਕੇ ਨਿਭਾਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ ਕਰਨ ਤੁਸੀਂ ਫੌਜ ਦੇ ਆਫੀਸਰ ਜੋ ਹਾਲਾਤ ਚੱਲਦੇ ਨੇ ਕਿੰਨਾ ਕੁ ਕੌਨਫੀਡੈਂਸ ਆ ਭਾਰਤੀ ਫੌਜ ਦੇ ਜੀ ਮੈਨ ਸਾਨੂੰ 100 ਤੇ 110% ਕੌਨਫੀਡੈਂਸ ਆ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਸਾਡੇ ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਆ ਐਂਡ ਜਦ ਮੇ ਟਾਈਮ ਆਏਗਾ ਜਿਹਦਾ ਜੋ ਵੀ ਰੋਲ ਹੈ ਉਹ ਬੜੀ ਅੱਛੀ ਤਰ੍ਹਾਂ ਕਰੇਗਾ ਧੰਨਵਾਦ ਜੀ ਅੱਜ ਜਿਹੜੀ ਹੈ ਮੌਗਰੇਲਾ ਮਾਨਜੋਗ ਡੀਸੀ ਗਦਾਸਪੁਰ ਜੀ ਦੇ ਐਸਡੀਐਮ ਟਾਲਾ ਜੀ ਦੇ ਹੁਕਮ ਨਾਲ ਇੱਥੇ ਰੱਖੀ ਗਈ ਆ ਜਿਹਦੇ ਵਿੱਚ ਆਪਾਂ ਤਿੰਨ ਫੋਰਸਿਸ ਜਿਹੜੀ ਐਨਸੀਸੀ ਕ੍ਰੈਡਿਟ ਆ ਸਾਡੇ ਸਿਵਲ ਡਿਫੈਂਸ ਆ ਔਰ ਫਾਇਰਫਾਈਟਰ ਜਿਹੜੇ ਆ ਫਾਇਰ ਸੇਫਟੀ ਆ ਇਹਨਾਂ ਦੇ ਸਾਰੇ ਜਿਹੜੇ ਆ ਕਾਰਕੂਨ ਇਹਨਾਂ ਨੇ ਇਕੱਠੇ ਆਪਣੀ ਜੁਆਇੰਟ ਕੀਤੀ ਆ ਐਕਸਰਸਾਈਜ਼ ਜਿਹਦੇ ਵਿੱਚ ਆਪਾਂ ਰੈਸਕਿਊ ਦੇ ਅੱਜ ਜਿਹੜੇ ਆ ਉਹ ਗੁਰ ਇੱਕ ਦੂਜੇ ਨਾਲ ਸਾਂਝੇ ਕੀਤੇ ਆ ਵੀ ਕਿਸੇ ਵੀ ਐਮਰਜੈਂਸੀ ਦੌਰਾਨ ਅਗਰ ਕੋਈ ਇੰਜਰਡ ਵਿਅਕਤੀ ਹੁੰਦਾ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਐਮਰਜੈਂਸੀ ਤੱਕ ਨਹੀਂ ਆ ਹਸਪੀਟਲਾਈਜੇਸ਼ਨ ਤੱਕਣ ਉਹਨੂੰ ਡ੍ਰੌਪ ਕਰਨਾ ਪ੍ਰਿਆ ਸਰ ਸਾਨੂੰ ਅੱਜ ਮੌਕ ਡ੍ਰਿਲ ਬਾਰੇ ਦੱਸਿਆ ਗਿਆ ਹੈ ਕਿ ਜਿਵੇਂ ਕਦੇ ਕੋਈ ਹਵਾਈ ਮਤਲਬ ਹਮਲਾ ਹੁੰਦਾ ਹੈ ਤਾਂ ਆਪਾਂ ਕਿੱਦਾਂ ਆਪਣੇ ਆਪ ਨੂੰ ਬਚਾਣਾ ਤੇ ਲੋਕਾਂ ਦੀ ਕਿੱਦਾਂ ਹੈਲਪ ਕਰਨੀ ਹੈ ਤੇ ਜੇਵੇਂ ਹਵਾਈ ਫਾਇਰ ਹੋਇਆ ਤੇ ਰੈਸਕਿਊ ਟੀਮ ਵਾਂਗ ਆਪਾਂ ਹੈਲਪ ਕਰ ਸਕਦੇ ਹਾਂ ਜੇ ਫਾਈਰ ਫਾਈਵ ਬਿਗੜਦੀ ਹੈਲਪ ਕਰ ਸਕਦੇ ਆ ਯਸ ਸਰ ਜੀ ਬਿਲਕੁਲ ਅੱਜ ਕਰੇਗਾ ਅੱਜ ਜਿਹੜਾ ਇੱਥੇ ਆਇਆ ਉਹ ਜਿਹੜੀ ਇਹ ਸਿਰੀ ਕਰਾ ਰਹੇ ਉਹਦੇ ਬਾਰੇ ਅੱਜ ਇੱਥੇ ਜਿਹੜੀ ਰੈਸਲ ਹੋ ਰਹੀ ਆ ਜਾਂ ਮੌਕ ਡ੍ਰਿਲ ਹੋ ਰਿਹਾ ਉਹਦਾ ਹੁਕਮਾ ਨਾਲ ਹੋ ਰਿਹਾ ਜੋ ਸਰਕਾਰਾਂ ਦੇ ਹੁਕਮ ਨੇ ਜੋ ਐਸਟੀਮ ਸਾਹਿਬ ਦੇ ਸੰਨ ਉਹਨਾਂ ਦੇ ਮੁਤਾਬਕ ਹੋ ਰਿਹਾ ਇਹ ਇੱਕ ਇਸ ਤੋਂ ਪਹਿਲੋ ਵੀ ਜਿੱਦਾਂ ਹੁਣ NCC ਹੈ ਫਾਇਰ ਬ੍ਰਿਗੇਡ ਨੇ ਸਿਵਲ ਡਿਫੈਂਸ ਹੈ ਇਹ ਉਹਨਾਂ ਦਾ ਇੱਕ ਟ੍ਰੇਨਿੰਗ ਦਾ ਹਿੱਸਾ ਵਾ ਇਹ ਕਰਿਆ ਅਸਲ ਆਪੀ ਜੇ ਕਿਸੇ ਸ਼ਰਮੇ ਵਿੱਚ ਕੋਈ ਐਕਸੀਡੈਂਟ ਕਿਤੇ ਹੁੰਦਾ ਹੈ ਜਾਂ ਕਿਸ ਤਰ੍ਹਾਂ ਵੀ ਹੁੰਦਾ ਹੈ ਜਾਂ ਉੱਥੇ ਸਟ੍ਰੀਚਰ ਨਹੀਂ ਜਾਂ ਹੋਰ ਆਪਾਂ ਕੋਲ ਸੁਵਿਧਾ ਨਹੀਂ ਹੈਗੀਆਂ ਤੇ ਉਹ ਆਪਾਂ ਆਪਣੇ ਜਿਹੜੇ ਕੰਬਲ ਖੇਸ ਜੋ ਵੀ ਆਪਾਂ ਨੂੰ ਉਪਲਬਧ ਹੁੰਦਾ ਜਿੱਦਾਂ ਹੁਣ ਆਪਾਂ ਗਏ ਘੋਡੇ ਸਾਡ ਲੱਗਦੀ ਆ ਇੱਕ ਬੰਦੇ ਨਾਲ ਜਾਂ ਦੋ ਬੰਦੇ ਨਾਲ ਵੀ ਆਪਾਂ ਨੂੰ ਫੜ ਸਕਦੇ ਹਾਂ ਇਹ ਇੱਕ ਉਹਦਾ ਰਿਹਸਲ ਆ ਦੀ ਮੌਕਡਲ ਸਮਝੋ ਨੂੰ ਮੋਕ ਡੀਲ ਨੂੰ ਸਮਝਿਆ ਆਪਾਂ ਮੇ ਪਦਨ ਕੀ ਹੋ ਗਿਆ ਕੋਈ ਡਰਨ ਵਾਲੀ ਐਡੀ ਗੱਲ ਨਹੀਂ ਹੁੰਦੀ ਇਹ ਸਿਰਫ ਪਬਲਿਕ ਦੀ ਜਾਣਕਾਰੀ ਹਿੱਤ ਹੁੰਦਾ ਤੇ ਉਹਨਾਂ ਦੇ ਸਬੂਧਾ ਵਾਸਤੇ ਵੀ ਜੇ ਉਹਨਾਂ ਨੂੰ ਕਿਤੇ ਪ੍ਰੋਬਲਮ ਇਹ ਆਉਂਦੀ ਲੱਗਦੀ ਕਿਤੇ ਤੇ ਉਹਦੇ ਮੁਤਾਬਕ ਉਹ ਉਸ ਬੰਦੇ ਦੀ ਜਾਨ ਮਚਾਈ ਜਾਵੇ ਸਰ ਆਪਣਾ ਨਾਮ ਦੱਸੋ ਮਾਈ ਨੇਮ ਇਜ਼ ਨਰੇਸ਼ ਕਪੂਰ ਮੈਂ ਸੀਨੀਅਰ ਪੋਸਟ ਵਾਰਡਨ ਆ ਸਿਵਲ ਡਿਫੈਂਸ ਚ ਸਿਵਲ ਡਿਫੈਂਸ ਦਾ ਮਤਲਬ ਇਹ ਹੈ ਕਿ ਨਾਗਰਿਕ ਸੁਰੱਖਿਆ ਕਮੇਟੀ ਨਾਗਰਿਕਾਂ ਦੀ ਜਿਹੜੇ ਸ਼ਹਿਰ ਦੇ ਸਿਟੀਜ਼ਨਸ ਨੇ ਸਿਵਲ ਡਿਫੈਂਸ ਯਾਨੀ ਕਿ ਸਿਵਿਲIANS ਦੀ ਡਿਫੈਂਸ ਕਰਨੀ ਇਹ ਅੱਜ ਦਾ ਜਿਹੜਾ ਮੌਕ ਡ੍ਰਿਲ ਚੱਲ ਰਿਹਾ ਇਹ ਸੈਂਟਰਲ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ ਪੰਜਾਬ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ ਸਾਡੇ ਡਿਪਟੀ ਕੰਟਰੋਲਰ ਐਸਜੀਐਮ ਸਾਹਿਬ ਔਰ ਕੰਟਰੋਲਰ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅੱਜ ਦੀ ਇਹ ਮੌਕ ਡ੍ਰਿਲ ਹੋ ਰਹੀ ਹੈ ਇਹ ਲੋਕਾਂ ਦੀ ਜਿੰਨੀ ਜੇ ਇਫ ਮਤਲਬ ਕੋਈ ਵਾਰ ਲੱਗਦੀ ਹੈ ਫਰਜ ਕਰ ਲੋ ਤੇ ਜਾਂ ਇਹਦੇ ਲਈ ਅੱਜ ਰਾਤ ਨੂੰ ਬਲੈਕਆਊਟ ਵੀ ਰੱਖਿਆ ਗਿਆ ਪ੍ਰੋਗਰਾਮ ਉਹ ਬਲੈਕਆਊਟ ਤਾਂ ਰੱਖਿਆ ਜਾਂਦਾ ਹੈ ਕਿ ਜਦੋਂ ਕੋਈ 에어 ਰੇਡ ਹੁੰਦਾ ਇਹ ਉਹਦੀ ਪ੍ਰੈਕਟਿਸ ਹੈ ਉਹਦਾ ਅਭਿਆਸ ਹੈ ਤੇ ਬਾਕੀ ਜਿਹੜੀ 에어 ਰੇਡ ਜਦੋਂ ਹੁੰਦੀ ਹੈ ਉਹ ਕਿਸ ਤਰ੍ਹਾਂ ਮਤਲਬ ਉਹਦੇ ਤੋਂ ਬਚਾਅ ਕਰਨਾ ਇਹ ਮੌਕ ਡ੍ਰਿਲ ਉਹਦਾ ਇੱਕ ਹਿੱਸਾ ਹੈ ਅਸੇ ਤੀ ਅਸੀਂ ਇਹਦੀ ਐਡਵਾਈਜ਼ਰੀ ਜਿੰਨੀਆਂ ਵੀ ਨੇ ਕਿ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ WhatsApp ਦੇ ਥਰੂ ਆਪਣੇ WhatsApp ਗਰੁੱਪਸ ਜਿਹੜੇ ਸ਼ਹਿਰ ਦੇ ਬਨੇ ਦੇ ਨੇ ਉਹਨਾਂ ਦੇ ਥਰੂ ਆਪਣੇ ਸੈਕਟਰ ਵਾਰਡਨਸ ਕੋਸਟ ਵਾਰਡਨਸ ਔਰ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਆਲਰੇਡੀ ਅਗਾਹ ਕਰ ਦਿੱਤਾ ਗਿਆ ਪਿਆ ਔਰ ਉਹਦੇ ਵਿੱਚ ਜੋ ਵੀ ਹੋਏਗਾ ਉਹ ਮਤਲਬ ਨਾਗਰਿਕਾਂ ਦੀ ਸੁਰੱਖਿਆ ਲਈ ਹੋਏਗਾ